ਜੋ ਕਿ ਇਹ ਸੜਕੇ ਦੀ ਨਮਾ ਦੇ ਆਉਂਦੇ ਆਹੀਂ ਇਹਨਾਂ ਨੂੰ ਗਿਆਨਾ ਕਹਿੰਦੇ ਆ ਸੁਦਾਰ ਬਲਦੇਵ ਸਿੰਘ ਜੀ ਦਾਸ਼ਮਸ਼ੇਰ ਸਿੰਘ ਸੰਦੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਜੇ ਬਣਾਉਣਾ ਹੈ ਉਹ ਤਾਂ ਨਹੀਂ ਸੰਭਵ ਹੈ ਜੇਕਰ ਅਸੀਂ ਆਮ ਆਦਮੀ ਪਾਰਟੀ ਜਾਂ 13 ਜਾਂ 13 ਸੀਟਾਂ ਜਿੱਤੀਆਂ ਸਰਕਾਰਾਂ ਜਿਨ੍ਹਾਂ ਨੇ ਜਿਹੜੇ ਐਮਪੀ ਜਿੱਤੇ ਸੀ ਉਹ ਪੰਜਾਬ ਦੇ ਵਿਕਾਸ ਦੀ ਗੱਲ ਨਹੀਂ ਕਰ ਸਕੇ ਤਾਂ ਐਮਪੀ ਬਣੇ ਸੀ ਤਿੰਨ ਐਮਪੀ ਇਸ ਵਾਰੀ ਸਾਡੇ ਹਲਕੇ ਦੇ ਰਹੇ ਆ ਇੱਕ ਤਾਂ ਵਿੱਚ ਮੰਤਰੀ ਰਹੇ ਨੇ ਹਰਦੀਪ ਸਿੰਘ ਪੁਰੀ ਜੀ ਉਹਨਾਂ ਵੀ ਅੰਮ੍ਰਿਤਸਰ ਦੇ ਲਈ ਕੁਝ ਨਹੀਂ ਪੰਜਾਬ ਦੇ ਦਾ ਕੀ ਅੰਮ੍ਰਿਤਸਰ ਦੇ ਭਲੇ ਲਈ ਵੀ ਇੱਕ ਵੀ ਅਨਯੋਗ ਨਹੀਂ ਲੱਗਿਆ ਗੁਰਜੀਤ ਸਿੰਘ ਔਜਲਾ ਜੀ ਕੋਈ ਮਾਤਦਾਨ ਕਹਿੰਦੇ ਆ ਪੂਰੀ ਮਤ ਦੇ ਨਾਲ ਇਹ ਅਜੰਡਾ ਨਹੀਂ ਵੇਖਿਆ ਹੋਵੇਗਾ ਵੀ ਜਿਸ ਦੇ ਵਿੱਚ ਅਸੀਂ ਸ਼ਹਿਰ ਸੂਚਨਾ ਦੀ ਗੱਲ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸੋਣਵਾ ਐਮਐਲਏ ਸਾਹਿਬ ਨੂੰ ਜੇਤੀ ਕਰਦਾ ਐਮਐਲਏ ਸਾਹਿਬ ਜੀ ਸਾਡੇ ਇਲਾਕੇ ਦੇ ਬਹੁਤ ਵਧੀਆ ਸਾ ਮਕੇ ਕਿਤੇ ਦੁਆਲੇ ਬੋਲਦਾ ਬੋਲਦਾ ਫੇਰ ਘਰ ਜਿਹੜੀਆਂ ਨੇ ਸਰਕਾਰੀਆਂ ਇਹਨਾਂ ਨੇ ਛਰੀਪਾ ਦਾ ਕੰਮ ਕਰਦੇ ਸੀ ਤੁਸੀਂ ਗੱਲ ਕਹਿੰਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਨਦਰਮੀ ਕਹਾ ਇਹ ਜਿਹੜੀ ਫਿਰੰਤੂ ਸਾਲ ਬੀਤ ਜਾਣ ਦੇ ਬਾਅਦ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਬਿਲਕੁਲ ਹੀ ਨਹੀਂ ਕਿਨਦੇ ਤੁਸੀਂ ਆਮ ਆਦਮੀ ਪਾਰਟੀ ਇਹ ਆਮ ਘਰਾਂ ਤੋਂ ਜੁੜੇ ਹੋਏ ਨੁਮਾਇੰਦੇ ਵਾਅਦੇ ਲਾਖੋ ਪੱਕਾ ਕਰਦਾ ਮੰਨਦੇ ਇਸ ਗੱਲ ਨੂੰ ਮੇਰੇ ਬੱਚਿਆਂ ਦੀ ਪੂਰੀ ਮੰਗ ਸੀ ਮੇਰੇ ਬਜ਼ੁਰਗਾਂ ਦੀ ਪੂਰੀ ਮੰਗ ਸੀ ਇਸ ਏਰੀਆ ਦੇ ਵਿੱਚ ਜਦੋਂ ਸਾਡੀ ਸਰਕਾਰ ਬਣੀ ਮੈਂ ਮੀਟਿੰਗ ਕਰਨ ਆਇਆ ਪ੍ਰਧਾਨ ਜੀ ਬਲਦੇਵ ਜੀ ਤੇ ਹੁਣ ਇਥੋਂ ਦੇ ਪ੍ਰਧਾਨ ਸਹਿਬਾਨ ਜਿਹੜੇ ਲੋਕਲ ਸੀ ਉਹ ਤੋਂ ਉਹਨਾਂ ਨੇ ਇੱਕੋ ਮੰਗ ਰੱਖੀ ਕਿ ਜੇ ਅਸੀਂ ਤੁਹਾਨੂੰ ਵੋਟਾਂ ਪਾਉਣੇ ਤਾਂ ਸਾਡੇ ਲਈ ਕੀ ਕਰੋਗੇ ਪੱਪਾਸ਼ਮੀ ਦੀ ਇਕਤਾ ਨਗਰ ਘਰ ਨੰਬਰ 17 ਤੇ ਅੱਜ ਮੀਟਿੰਗ ਸਾਡੇ ਪ੍ਰਧਾਨ ਬਲਦੇਵ ਜੀ ਵੱਲੋਂ ਬਲੇਸ਼ਨੀ ਜੀ ਵੱਲੋਂ ਲੱਖੀ ਗਈ ਇਹਨਾਂ ਦੇ ਵਿੱਚ ਇਥੇ ਏਰੀਆ ਸੀ ਜਿਸ ਦਾ ਪਿਛਲੇ 35-40 ਸਾਲ ਤੋਂ ਜਦੋਂ ਦੀ ਇੱਕ ਕਲੋਨੀ ਬਾਹਰ ਹੋਈ ਹੈ ਕਿਸੇ ਨੇ ਕੋਈ ਇੱਕ ਇਟ ਨਹੀਂ ਝਾਤੀ ਵੇਖੀ ਕੋਈ ਪੱਕੀ ਇਟ ਲੱਗ ਜਾਵੇ ਇਹਦੇ ਤੇ ਇਹ ਏਰੀਏ ਦਾ ਨਾਮ ਹੀ ਕੱਚੀ ਮਿੱਟੀ ਪੈ ਗਿਆ ਸੀ ਸੋ ਇਕਤानगर ਇਸ ਏਰੀਏ ਦਾ ਰਿਟਰ ਨੇਮ ਸੀ ਜੋ ਕੱਚੀ ਮਿੱਟੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਅੱਜ ਤੋਂ 6 ਮਹੀਨੇ ਪਹਿਲਾਂ ਇਹਨਾਂ ਮੇਰੇ ਅੱਗੇ ਇੱਕ ਮਨੁੱਖੇ ਸੱਦ ਕੇ ਰਸਟ ਜੀ ਰੈਲੀ ਕਰਾਈ ਤੇ ਦਰਸਾ ਕੇ ਸਾਡੀਆਂ ਆ ਮੰਗਾਂ ਆਪਾਂ ਇਹ 6-7 ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਇਹ ਤੇ ਸਿਵਲ ਪਾਈਪ ਵੀ ਪੈ ਗਈ ਪਾਣੀ ਦੇ ਪਾਈਪਾਂ ਵੀ ਪੈ ਗਈਆਂ ਸੜਕਾਂ ਵੀ ਬਣ ਗਈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਲਾਈਟਾਂ ਵੀ ਬਹੁਤ ਵਧੀਆ ਤਰੀਕੇ ਦੀਆਂ ਲੱਗੀਆਂ। ਸੋ ਇਹ ਲੋਕ ਬਹੁਤ ਖੁਸ਼ ਨੇ। ਅੱਜ ਇਹਨਾਂ ਨੇ ਧੰਨਵਾਦ ਕਰਨ ਵਾਸਤੇ ਮੈਨੂੰ ਸੱਦਿਆ ਸੀ। ਸੋ ਮੈਂ ਇਹਨਾਂ ਦੇ ਸੱਦੇ ਤੇ ਇੱਥੇ ਆਇਆ। ਅੱਜ ਰੈਲੀ ਜਿਹੜਾ ਛੋਟਾ ਜਿਹਾ ਸੱਦਾ ਸੀ। ਇੱਕ ਮੀਟਿੰਗ ਸੀ ਸਾਡੀ ਪਰ ਇਹਦੀ ਵੱਡੇ ਰੈਲੇ ਦੇ ਰੂਪ ਵਿੱਚ ਜਿਲੀ ਆਓ। ਰੂਪਤ ਕਰਨ ਕਰ ਗਈ ਕਿਉਂਕਿ ਇਹਨਾਂ ਲੋਕਾਂ ਦਾ ਪਿਆਰ ਦੱਸਦਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਸਰਬਗੁਣ ਸੰਮਾਨ ਦੇ ਨੀਤੀਆਂ ਨੂੰ ਕਿੰਨਾ ਪਿਆਰ ਕਰਦੇ ਆ ਮੈਨੂੰ ਕਿੰਨਾ ਪਿਆਰ ਕਰਦੇ ਆ ਸੋ ਮੈਂ ਇਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ ਆਪਣੇ ਵੀਰਾਂ ਦਾ ਕਿਉਂਕਿ ਇਹ ਸਾਰੇ ਮੇਰੇ ਆਪਣੇ ਨੇ ਮੇਰਾ ਆਪਣਾ ਪਰਿਵਾਰ ਆ ਪਰਿਵਾਰ ਚਾਏ ਆ ਚਾਹ ਪੀਤੀ ਆ ਪਾਣੀ ਪੀਤਾ ਇਹਨਾਂ ਦੀਆਂ ਤਕਰੀਫਾਂ ਸੁਣਿਆ ਤੇ ਹੁਣ ਮੈਂ ਇੱਕੋ ਗੱਲ ਪੁੱਛੀ ਕਿ ਮੈਂ ਕਿਹਾ ਹੋ ਕਿ ਦੁਆਵਾਂ ਹੈਗੀ ਤਾਂ ਦੱਸ ਦੋ ਕਹਿੰਦੇ ਸਾਡੀ ਕੋਈ ਦੁਆਵਾਂ ਨਹੀਂ ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਬਖਸ਼ਿਆ ਕਿਉਂਕਿ ਇਸ ਏਰੀਆ ਦੇ ਵਿੱਚ ਆਪਾਂ ਚਾਰ ਟਰਾਂਸਫਾਰਮਰ ਨਵੇਂ ਲਵਾਤੇ ਕਿਉਂਕਿ ਬਿਜਲੀ ਦਾ ਬਹੁਤ ਸੰਕਟ ਸੀ ਇਸ ਏਰੀਆ ਦੇ ਵਿੱਚ ਤਿੰਨ ਟਿਊਬਲ ਨਵੇਂ ਲ ਪਾਣੀ ਸਾਫ ਆ ਗਿਆ ਬਿਜਲੀ 24 ਘੰਟੇ ਆ ਗਈ ਛੜਕਾਂ ਨਵੀਆਂ ਬਣ ਗਈਆਂ ਨਾਲੀਆਂ ਨਾਲੀਆਂ ਨਵੀਆਂ ਬਣ ਗਈਆਂ ਸੀਵਰੇਜ ਨਵਾਂ ਪਾਇਆ ਗਿਆ ਲਾਈਟਾਂ ਜਗਦੀਆਂ ਪਈਆਂ ਤੇ ਬੱਚੇ ਬਜ਼ੁਰਗ ਜਿਹੜੇ ਠੇਡੇ ਖਾ ਖ ਡਿੱਗਦੇ ਸੀ ਅੱਜ ਉਹ ਮੈਨੂੰ ਸੀਸਾ ਦੇ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸੀਸਾ ਦੇ ਰਿਹਾ ਜਿਨ੍ਹਾਂ ਦੀ ਸੋਚ ਸਦਕਾ ਇਹ ਸਾਰਾ ਕੰਮ ਨਿਭੇ ਗਿਆ ਐਪੀਡੀ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਆਪਣੇ ਭਾਰੀਆ ਸਾਹਿਬ ਵਿੱਚ ਪਾਵਾਂਗੇ ਲੋਕਾਂ ਦੇ ਜਿਤੇ ਹੱਥ ਜੋੜਨ ਤੇ ਹੱਥ ਜੋੜਾਂਗੇ ਵੀ ਲੋਕਾਂ ਦੇ ਮੋਟਾ ਬੋਲ ਕਿਉਂਕਿ ਜਿਹੜਾ ਪਹਿਲੇ ਐਮਪੀ ਆ ਉਹਨੇ ਕੁਝ ਕੀਤਾ ਨਹੀਂ 78 ਸਾਲਾਂ 78 ਸਾਲ ਦੇ ਵਿੱਚ ਉਹਨੇ ਆਪਣੇ ਨਾਲਾਂ ਦੀ ਬੂਏ ਬੂਰ ਸਕਿਆ ਇਹ ਲੋਕ ਕੀ ਆ ਰਹੇ ਨੇ ਲੱਗੇ ਇੰਨੀ ਰੋਹ ਨਹੀਂ ਆ ਸੱਚਾਈ ਤਾਂ ਕਹਿਣੀ ਪਵੇ ਜੀ ਜਿਹੜਾ 7 ਸਾਲ ਆਪਣੇ ਬੂਏ ਕੋ ਨਾਲਾਂ ਨਹੀਂ ਬੰਦ ਕਰਾਇਆ ਉਹ ਲੋਕਾਂ ਨੇ ਕੀ ਕੀਤੀ ਕਹਿੰਦੀ ਗੱਲਾਂ ਉਹਨੇ ਅੱਜ ਤੱਕ 78 ਸਾਲਾਂ ਦੀ ਠਿੱਕਾ ਗਈ ਆ ਅੰਮ੍ਰਿਤਸਰ ਵਾਸਤੇ ਕੀ ਲਾਂਦਾ ਕੁਝ ਵੀ ਦਿੱਤਾ ਨਹੀਂ ਅਹੀ ਇੱਕਰਾ ਭਾਈਆ ਜੀ ਆਹ ਸਾਹ ਨੂੰ ਦਿਖਾਈਏ ਤੇ ਵੇਖੋ ਕਿਤਨਾ ਕੰਮ ਹੁੰਦੇ ਜਿੱਤਰਾ ਉਹਨਾਂ 1700 ਏਕੜ ਪੰਜਾਬ ਦੀ ਜ਼ਮੀਨ ਛੜਾਈ ਇੰਨੀ ਅਮਰ ਦੇ ਵਧੀਆ ਕੰਮ ਕੀਤੇ ਜੋ ਕਿਤੇ ਉਹਨਾਂ ਨੂੰ ਕਿਤੇ 5 ਸਾਲ ਦੇ ਜੇ ਤੇ ਫੇਰ ਵੇਖੋ ਆਹ ਪਾੜੀ ਨੂੰ 5 ਸਾਲ ਦੇ ਕੇ ਰੱਖੀਏ ਤੁਹਾਡੇ ਇਲਾਕੇ ਦੇ ਕਿਤੇ ਕਿਤੇ ਕੰਮ ਹੋਏ ਜੀ ਸਾਡੇ ਇਲਾਕੇ ਦੇ ਵੇਖੋ ਆਹ ਤੁਹਾਡੇ ਸਾਹਮਣੇ ਕਿਤੇ ਖੜੇ ਗਲੀਆਂ ਬਣੀਆਂ ਵਰਸਾ ਵਾਈ ਭਈ ਬੰਦੀਆਂ ਲੱਗੀਆਂ ਚਾਰ ਟ੍ਰਾਂਫਰਮ ਲੱਗੇ ਕਿਸੇ ਕਾਲ ਦੀ ਕਮੀ ਨਹੀਂ ਜਾਣਤੀ ਜੋ ਕਰਦਾ ਉਸ ਵੇ ਕਰਾਉਂਦੇ ਸਾਡੇ ਜਥੇ ਦੇ ਸਾਹਮਣੇ ਹੁਣ ਵੀ ਡਾਕਟਰ ਜਿਸ ਤਰੀਕੇ ਨਾਲ ਆਏ ਸੀਗੇ ਤੇ ਉਹਨਾਂ ਵੱਲੋਂ ਕੀ ਹੋਰ ਵਿਕਾਸ ਕਰਨ ਬਾਰੇ ਕੀ ਗੱਲ ਕੀਤੀ? ਉਹਨਾਂ ਨੇ ਕਿਹਾ ਲੱਛਣਾਂ ਤੋਂ ਬਾਅਦ 4 ਹਫ਼ਤੇ ਲੱਗਾ ਜਿਹੜਾ ਕੰਬ ਦੀ ਕੰਬ ਗੋ ਉਹ ਹੋਣਗੇ ਵੀ ਦੱਸੋ ਅਸੀਂ ਤੁਹਾਨੂੰ ਇੱਥੇ ਮੈਡੀਕਲ ਵਿਜਤਰਾ 21 ਹਫ਼ਤੇ ਮਿਲਗੇ ਮਹਲਾਕ ਲਈ ਰੰਗ ਵੀ ਹੋਰ ਕਿਤਾਵਾਂਗੇ ਉਹ ਵਾਦਾ ਕਰਕੇ ਗਏ ਨੇ ਤੁਸੀਂ ਆਪਣੇ ਚਾਰੇ ਵਾਸਤੇ ਨਹੀਂ ਫੇਲ ਕਰਦੇ ਮੈਂ ਉਹ ਅਪੀਲ ਕਰਦਾ ਕਿ ਭਾਰੀਆਲ ਨੂੰ ਜੋ ਪਾਓ ਤੇ ਉਹਨਾਂ ਦੇ ਕੰਪ ਪਾੜੀ ਹੱਥ ਮਜ਼ਬੂਤ ਕਰੋ ਤੇ ਆਮ ਪਾੜੀ ਨੂੰ ਇੱਕ ਵਾਰ ਮੌਕਾ ਦੇ ਕੇ ਵੇਖੋ ਤੇ ਫਿਰ ਵੇਖੋ ਮਿਲავਦੀਵ ਨੂੰ ਹਾਰ ਬਦਲ ਦੇਣਗੇ ਵਾਦੇ ਜਵਾਬ ਜੀ ਆਪਣੇ ਨਾਲ ਹੀ ਹਜ਼ਾਰ ਬਲਦੇ ਸਿੰਘ ਨੇ ਪ੍ਰਧਾਨੇ ਅਜ ਇਹਨਾਂ ਬਹੁਤ ਕੰਮ ਕਰਾਇਆ ਜੀ ਭੱਲੇ ਦਾ ਗਲੀਆਂ ਛੜਕਾ ਸਭ ਹਵਾਤੀਆਂ ਪਿਪਲਵਾਤੀਆਂ ਜੀ ਬਹੁਤ ਤਨਵਾਦੀਆਂ ਜੀ ਸਾਡੇ ਘਰ ਹੈ ਜੀ ਅੰਦਰ ਦੇ ਨਵੇਂ ਜੀ